ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਜੀ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਵਿੱਚ ਬਈ ਆਪਾਂ ਦੋ ਇੱਕ ਇਹੋ ਜਿਹੇ ਜੋੜੇ ਲੈ ਕੇ ਆਏ ਜਿਹੜੇ ਸੇਲ ਆ। ਕਬੂਤਰ ਬਾਹਲੇ ਚੰਗੇ ਆ ਬਈ, ਹੱਦੋਂ ਵੱਧ ਚੰਗੇ ਆ। ਜਿਹੜਾ ਲੈ ਗਿਆ ਉਹ ਗੁਣ ਗਾਊ, ਜਿਹੜਾ ਰਹਿ ਗਿਆ ਉਹ ਪਛਤਾਊ। ਤੇ ਵੀਰੇ ਕਬੂਤਰ ਹੱਦੋਂ ਵੱਧ ਚੰਗੇ ਆ ਜੋੜੇ, ਤੇ ਜੋੜੇ ਆਪਣੇ ਕੋਲ ਥੋੜ੍ਹੇ ਜਿਹੇ ਜ਼ਿਆਦੇ ਆ, ਤਾਂ ਸੇਲ ਕਰਨ ਲੱਗੇ ਆ। ਤੇ ਕਬੂਤਰ ਬਾਹਲੇ ਚੰਗੇ ਆ ਹੱਦੋਂ ਵੱਧ। ਤੇ ਪਹਿਲਾਂ ਤੁਸੀਂ ਆਪਣੇ ਇਹਨਾਂ ਕਬੂਤਰਾਂ ਦਾ ਸ਼ੌਂਕ ਕਰ ਲਓ, ਫਿਰ ਤੁਹਾਨੂੰ ਦਿਖਾਉਂਦੇ ਆਪਾਂ ਜੋੜੇ। ਆਹ ਮੌਜੀ ਕਬੂਤਰੀ ਦੇ ਦੋਨੇ ਪੱਠੇ ਮੌਜੇ ਆ, ਦੇਖੋ ਬਈ ਮੌਜ ਆ ਪੈਰਾਂ ਤੇ ਦੋਨਾਂ ਦੇ। ਇਹ ਬੱਚੇ ਦੀ ਮੌਜ ਆ ਤੇ ਉਹ ਬੱਚੇ ਦੇ ਪੈਰਾਂ ਤੇ ਮੌਜ ਆ। ਇਹ ਰੱਤੀਆਂ ਕੰਨੀਆਂ ਫਿੱਕੀਆਂ ਦਾ, ਉਹ ਰੱਤੀਆਂ ਕੰਨੀਆਂ ਲਾਲ ਰੱਤੀਆਂ ਕੰਨੀਆਂ ਦਾ। ਤੇ ਬਾਕੀ ਤੁਹਾਨੂੰ ਨਸਲਾਂ ਤੁਸੀਂ ਵੇਖ ਹੀ ਲਈਆਂ, ਆਪਣੇ ਕੋਲ ਪੂਰੀਆਂ ਘੈਂਟ ਤੋਂ ਘੈਂਟ ਨਸਲਾਂ। ਤੇ ਅੱਜ ਜਿਹੜੇ ਜੋੜੇ ਆਪਾਂ ਸੇਲ ਕਰਨ ਲੱਗੇ ਹਾਂ, ਅੱਜ ਤੁਹਾਨੂੰ ਉਹ ਦਿਖਾਉਂਦੇ ਆ। ਤੇ ਬਈ ਜਿਹੜਾ ਲੈ ਗਿਆ ਗੁਣ ਗਾਊ, ਜਿਹੜਾ ਰਹਿ ਗਿਆ ਉਹ ਪਛਤਾਊ। ਤੇ ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ, ਤਾਂ ਕਿ ਜੇ ਕਿਸੇ ਭਰਾ ਨੂੰ ਚੰਗੇ ਜੋੜੇ, ਚੰਗੀਆਂ ਨਸਲਾਂ ਤੇ ਚੰਗੇ ਬੱਚੇ ਬਣਾਉਣੇ ਆ, ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ। ਪਹਿਲਾਂ ਤਾਂ ਤੁਹਾਨੂੰ ਸ਼ੌਂਕ ਕਰਾਉਂਦੇ ਆ ਬਾਈ ਉਤਲਿਆਂ ਦਾ, ਕਰੋ ਚੈੱਕ। ਕਬੂਤਰੀ ਗਾਲੜੀ ਸ਼ਾਹ ਅੱਖੀ, ਕਬੂਤਰ ਬਾਈ ਲਾਲ ਚੀਨਾ ਚਿੱਟੀਆਂ ਅੱਖਾਂ ਦਾ। ਇਹ ਅੱਡੋ ਅੱਡੀ ਬਲੱਡ ਲਾਈਨ ਆ ਬਾਈ। ਕਬੂਤਰੀ ਗਾਲੜਿਆਂ ਚੋਂ ਆ, ਕਬੂਤਰ ਲਾਲ ਚੀਨਿਆਂ ਚੋਂ ਆ। ਕਬੂਤਰ ਵੀ ਪੂਰਾ ਚੰਗਾ, ਕਬੂਤਰੀ ਵੀ ਪੂਰੀ ਚੰਗੀ ਆ। ਕਰ ਲਓ ਬਾਈ ਚੈੱਕ ਤੇ ਕਰ ਲਓ ਨੋਟ। ਜੇ ਕਿਸੇ ਵੀਰ ਨੂੰ ਚਾਹੀਦੇ ਆ, ਆਪਣਾ ਨੰਬਰ ਹੈਗਾ 995199516, 995199516 ਨੰਬਰ ਆਪਣਾ। ਇਹ ਜੋੜਾ ਲੱਗਾ ਵੀਰੇ, ਬਸ ਹੁਣ ਆਂਡੇ ਰੱਖਣ ਦੀ ਤਿਆਰੀ ਤੇ ਹੀ ਇਹ ਵੀ ਜੋੜਾ। ਜੇ ਕਿਸੇ ਭਰਾ ਨੂੰ ਚੰਗੀਆਂ ਨਸਲਾਂ ਚਾਹੀਦੀਆਂ, ਵੀ ਜਿਹੜੇ ਭਰਾ ਦੇ ਸਾਡੇ ਕਬੂਤਰ ਗਰਮੀਆਂ ਦੇ ਵਿੱਚ ਬਾਜ਼ੀਆਂ ਦੇ ਵਿੱਚ ਫੁੱਲ ਬੱਚੇ ਉੱਡਣ, ਇਹਨਾਂ ਦੇ ਲੋਆਂ ਦੇ ਵਿੱਚ ਉੱਡਣ, ਤਾਂ ਵੀਰੇ ਚੱਕੋ ਫਿਰ ਅੱਜ ਆਹ ਜੋੜਾ। ਇਹਦਾ ਲੋਆਂ ਨੂੰ ਖਾਂਦੇ ਆ ਖਾਂਦੇ ਕਬੂਤਰ, ਲਾਲ ਚੀਨੇ ਤੇ ਗਾਲੜੇ। ਕਬੂਤਰੀ ਵੀ ਕਰ ਲਓ ਚੈੱਕ, ਹੱਦੋਂ ਵੱਧ ਲੰਮੀ ਆ, ਕਬੂਤਰ ਵੀ ਹੱਦੋਂ ਵੱਧ ਲੰਮਾ। ਹੁਣ ਤੁਹਾਨੂੰ ਫਿਰ ਇੱਕ ਜੋੜਾ ਹੋਰ ਦਿਖਾਉਂਦੇ, ਉਹ ਵੀ ਆਪਣੇ ਕੋਲ ਸੇਲ ਆ। ਜੇ ਕਿਸੇ ਭਰਾ ਨੂੰ ਚਾਹੀਦਾ ਤਾਂ ਕਰੋ ਚੈੱਕ ਜੀ। ਕਬੂਤਰ ਚਿੱਟੀਆਂ ਅੱਖਾਂ ਦਾ, ਕਬੂਤਰੀ ਵੀ ਚਿੱਟੀਆਂ ਅੱਖਾਂ ਦੀ, ਵਿੱਚ ਕਾਲੀ ਚੀਨੀ ਜਿਹੀ ਆ, ਕਾਲੇ ਚੀਨੇ ਛਿੰਭ ਜਿਹੇ ਆ। ਕਬੂਤਰ ਸਫੈਦ ਚਿੱਟਾ, ਧੌਣ ਤੋਂ ਮਾੜਾ ਜਿਹਾ ਲਾਲ ਸਰਾ ਆ। ਤੇ ਕਬੂਤਰ ਵੀ ਕਰ ਲਓ ਚੈੱਕ, ਇਹ ਵੀ ਬਹੁਤ ਚੰਗੀ ਨਸਲ ਆ ਬਾਈ। ਇਹ ਜੋੜਾ ਆਪਾਂ ਲਾਉਣ ਲੱਗੇ ਆ ਨਵਾਂ, ਇਹ ਵੀ ਅੱਡ ਬਲੱਡ ਲਾਈਨ ਆ। ਇਹ ਹਜੇ ਲੱਗੇ ਨਹੀਂ, ਬਸ ਇਹ ਬਾਈ ਆਪਾਂ ਜੋੜਾ ਲਾਉਣ ਨੂੰ ਹੀ ਤਾੜੇ ਇੱਧਰ। ਤੇ ਜੇ ਕਿਸੇ ਵੀਰ ਨੂੰ ਚਾਹੀਦੇ ਤੇ ਇਹ ਵੀ ਆਪਣੇ ਨਾਲ ਕਰ ਲਿਓ ਸੰਪਰਕ। ਤੇ ਜੋੜੇ ਆਪਾਂ ਦੋਨੇ ਦੇ ਦੇਣੇ, ਸੇਲ ਆ। ਕਬੂਤਰ ਬਾਈ ਹੱਦੋਂ ਵੱਧ ਚੰਗੇ ਆ, ਦੇਖ ਲਓ ਤੁਸੀਂ ਸਾਰੇ ਭਰਾ। ਕਬੂਤਰੀ ਵੀ ਵੇਖ ਲਓ ਕਿੰਨੀ ਚੰਗੀ ਆ, ਕਬੂਤਰ ਵੀ ਵੇਖ ਲਓ ਕਿੰਨਾ ਚੰਗਾ। ਕਬੂਤਰੀ ਫੁਰਤੀਲੀ ਬਹੁਤ ਆ, ਲੰਮੀ ਵੇਖੋ ਕਿੰਨੀ ਆ। ਕਬੂਤਰ ਵੀ ਬਹੁਤ ਚੰਗਾ, ਕਬੂਤਰ ਵੀ ਵੇਖ ਲਓ ਕਿੰਨਾ ਲੰਮਾ। ਵੀਰੇ ਜੇ ਕਿਸੇ ਵੀਰ ਨੂੰ ਚਾਹੀਦੇ ਤਾਂ ਆਪਣੇ ਨਾਲ ਸੰਪਰਕ ਕਰ ਲਓ ਤੇ ਤੁਹਾਨੂੰ ਇਹ ਜੋੜੇ ਦੋਨੇ ਮਿਲ ਜਾਣਗੇ। ਜੇ ਕਿਸੇ ਨੂੰ ਦੋਨੇ ਚਾਹੀਦੇ, ਦੋਨੇ ਮਿਲ ਜਾਣਗੇ। ਜੇ ਇਕੱਲਾ ਜੋੜਾ ਚਾਹੀਦਾ, ਇਕੱਲਾ ਵੀ ਮਿਲ ਜੂਗਾ। ਤੇ ਨੰਬਰ ਤੇ ਆਪਣੇ ਤੇ ਕਰ ਲਿਓ ਸੰਪਰਕ ਵੀਰ।
ਤੇ ਬਹੁਤ ਚੰਗੇ ਨਸਲ ਆ। ਤੇ ਆ ਵੀ ਜੋੜਾ ਬਈ ਹੁਣ ਆਪਾਂ ਲਾਇਆ ਨਵਾਂ, ਇਹ ਤਾਂ ਨਹੀਂਗਾ ਸੇਲ। ਇਹ ਕਬੂਤਰੀ ਇੱਕ ਮੌਜੀ, ਕਬੂਤਰ ਖੱਟੀਆਂ ਅੱਖਾਂ ਦਾ। ਇਹ ਜੋੜਾ ਵੀ ਬਈ ਆਪਾਂ ਨਵਾਂ ਲਾਇਆ। ਦੇਖ ਲਓ, ਕਰ ਲਓ ਚੈੱਕ, ਇਹਦਾ ਵੀ ਕਰ ਲਓ ਸ਼ੌਂਕ। ਕਬੂਤਰੀ ਦਾ ਮੌਜ ਦੇਖੋ ਕਿੰਨੀ ਆ। ਕਬੂਤਰੀ ਖੱਟੀਆਂ ਅੱਖਾਂ ਦੀ, ਕਬੂਤਰ ਖੱਟੀਆਂ ਅੱਖਾਂ ਦਾ। ਆਹ ਦੇਖੋ ਕਿੱਡੇ ਕਿੱਡੇ ਲੰਮੇ ਆ ਵੀ। ਇਹ ਵੀ ਆਪਾਂ ਜੋੜਾ ਨਵਾਂ ਹੀ ਲਾਇਆ। ਤੇ ਬਾਈ ਜਿਹੜੇ ਵੀਰ ਨੂੰ ਚਾਹੀਦੇ ਆਪਣੇ ਨਾਲ ਸੰਪਰਕ ਕਰ ਲਿਓ। ਤੇ ਜਲਦੀ ਮਿਲਦੇ ਆ ਫੇਰ ਇੱਕ ਨਵੇਂ ਬਲੌਗ 'ਚ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਵੀਡੀਓ ਕਰ ਦਿਓ ਸ਼ੇਅਰ, ਤਾਂ ਕਿ ਜੇ ਕਿਸੇ ਵੀਰ ਨੂੰ ਚਾਹੀਦੇ ਤਾਂ ਉਹ ਤੱਕ ਵੀਡੀਓ ਪਹੁੰਚਾ ਦਿਓ।